ਪਿਆਰੇ ਬੱਚਿਓ, ਅੱਜ ਅਸੀਂ ਕਰਾਂਗੇ ਸਿਹਾਰੀ ਦੇ ਚਾਰ ਪੰਜ ਅੱਖਰੀ ਸ਼ਬਦ। ਈੜੀ ਨੂੰ ਸਿਹਾਰੀ, ਮੰਮੇ ਨੂੰ ਕੰਨਾ, ਰਾਰਾ ਤੱਤਾ ਇਮਾਰਤ। ਪੱਪਾ ਹਾਹੇ ਨੂੰ ਸਿਹਾਰੀ, ਲੱਲਾ ਵਾਵੇ ਨੂੰ ਕੰਨਾ, ਨੰਨਾ ਪਹਿਲਵਾਨ। ਬੱਬਾ ਬੱਬੇ ਨੂੰ ਸਿਹਾਰੀ, ਸੱਸਾ ਤੱਤਾ ਰਾਰੇ ਨੂੰ ਕੰਨਾ ਬਿਸਤਰਾ। ਵਾਵੇ ਨੂੰ ਸਿਹਾਰੀ, ਦੱਦੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਲੱਲੇ ਨੂੰ ਕੰਨਾ ਵਿਦਿਆਲਿਆ। ਐੜਾ ਧੱਦੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਪੱਪਾ ਕੱਕਾ ਅਧਿਆਪਕ। ਈੜੀ ਨੂੰ ਸਿਹਾਰੀ, ਤੱਤੇ ਨੂੰ ਸਿਹਾਰੀ, ਹਾਹਾ ਹਾਹੇ ਨੂੰ ਕੰਨਾ, ਸੱਸੇ ਨੂੰ ਸਿਹਾਰੀ, ਕੱਕਾ ਇਤਿਹਾਸਕ। ਈੜੀ ਨੂੰ ਸਿਹਾਰੀ, ਨੰਨਾ ਕੱਕੇ ਨੂੰ ਕੰਨਾ, ਰਾਰਾ ਇਨਕਾਰ। ਐੜਾ ਭੱਬੇ ਨੂੰ ਸਿਹਾਰੀ, ਮੰਮੇ ਨੂੰ ਕੰਨਾ, ਨੰਨਾ ਅਭਿਮਾਨ। ਟੈਂਕਾ ਹਾਹੇ ਨੂੰ ਸਿਹਾਰੀ, ਕੱਕਾ ਦੱਦਾ ਦੱਦੇ ਨੂੰ ਕੰਨਾ ਟਹਿਕਦਾ। ਮੰਮਾ ਮੰਮੇ ਨੂੰ ਸਿਹਾਰੀ, ਹਾਹਾ ਰਾਰਾ ਬੱਬੇ ਨੂੰ ਕੰਨਾ, ਨੰਨਾ ਮਿਹਰਬਾਨ। ਐੜਾ ਧੱਦੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਪੱਪਾ ਕੱਕਾ ਅਧਿਆਪਕ। ਈੜੀ ਨੂੰ ਸਿਹਾਰੀ, ਕੱਕਾ ਰਾਰੇ ਨੂੰ ਕੰਨਾ, ਰਾਰਾ ਇਕਰਾਰ। ਮੰਮਾ ਹਾਹੇ ਨੂੰ ਸਿਹਾਰੀ, ਮੰਮੇ ਨੂੰ ਕੰਨਾ, ਨੰਨਾ ਮਹਿਮਾਨ। ਮੰਮਾ ਹਾਹੇ ਨੂੰ ਸਿਹਾਰੀ, ਕੱਕਾ ਦੱਦੇ ਨੂੰ ਕੰਨਾ ਮਹਿਕਦਾ। ਦੱਦਾ ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ, ਵਾਵੇ ਨੂੰ ਕੰਨਾ, ਨੰਨਾ ਦਇਆਵਾਨ। ਈੜੀ ਨੂੰ ਸਿਹਾਰੀ, ਤਤੇ ਨੂੰ ਸਿਹਾਰੀ, ਹਾਹੇ ਨੂੰ ਕੰਨਾ, ਸੱਸੇ ਨੂੰ ਸਿਹਾਰੀ, ਕੱਕਾ ਇਤਿਹਾਸਕ। ਈੜੀ ਨੂੰ ਸਿਹਾਰੀ, ਜੱਜ਼ਾ ਹਾਹੇ ਨੂੰ ਕੰਨਾ, ਰਾਰਾ ਇਜ਼ਹਾਰ। ਐੜਾ ਹਾਹੇ ਨੂੰ ਸਿਹਾਰੀ, ਸੱਸੇ ਨੂੰ ਕੰਨਾ, ਨੰਨਾ ਅਹਿਸਾਨ। ਚੱਚਾ ਹਾਹੇ ਨੂੰ ਸਿਹਾਰੀ, ਕੱਕਾ ਦੱਦੇ ਨੂੰ ਕੰਨਾ ਚਹਿਕਦਾ। ਪੱਪਾ ਹਾਹੇ ਨੂੰ ਸਿਹਾਰੀ, ਲੱਲਾ ਵਾਵੇ ਨੂੰ ਕੰਨਾ, ਨੰਨਾ ਪਹਿਲਵਾਨ। ਸੱਸਾ ਸੱਸੇ ਨੂੰ ਕੰਨਾ, ਹਾਹੇ ਨੂੰ ਸਿਹਾਰੀ, ਤੱਤਾ ਕੱਕੇ ਨੂੰ ਕੰਨਾ, ਰਾਰਾ ਸਾਹਿਤਕਾਰ। ਕੱਕੇ ਨੂੰ ਸਿਹਾਰੀ, ਰਾਰਾ ਦੱਦੇ ਨੂੰ ਕੰਨਾ, ਰਾਰਾ ਕਿਰਦਾਰ। ਈੜੀ ਨੂੰ ਸਿਹਾਰੀ, ਨੰਨਾ ਸੱਸੇ ਨੂੰ ਕੰਨਾ, ਨੰਨਾ ਇਨਸਾਨ। ਸੱਸਾ ਹਾਹੇ ਨੂੰ ਸਿਹਾਰੀ, ਕੱਕਾ ਦੱਦੇ ਨੂੰ ਕੰਨਾ ਸਹਿਕਦਾ। ਈੜੀ ਨੂੰ ਸਿਹਾਰੀ, ਮੰਮਾ ਤਤੇ ਨੂੰ ਸਿਹਾਰੀ, ਹਾਹੇ ਨੂੰ ਕੰਨਾ, ਨੰਨਾ ਇਮਤਿਹਾਨ। ਈੜੀ ਨੂੰ ਸਿਹਾਰੀ, ਮੰਮੇ ਨੂੰ ਕੰਨਾ, ਨੰਨਾ ਦੱਦੇ ਨੂੰ ਕੰਨਾ, ਰਾਰਾ ਇਮਾਨਦਾਰ। ਵਾਵੇ ਨੂੰ ਸਿਹਾਰੀ, ਕੱਕਾ ਰਾਰਾ ਮੰਮਾ ਵਿਕਰਮ। ਮੰਮੇ ਨੂੰ ਸਿਹਾਰੀ, ਹਾਹਾ ਨੰਨਾ ਤੱਤਾ ਮਿਹਨਤ। ਕੱਕਾ ਰਾਰਾ ਕਰ। ਈੜੀ ਨੂੰ ਸਿਹਾਰੀ, ਮੰਮੇ ਨੂੰ ਕੰਨਾ, ਨੰਨਾ ਦੱਦੇ ਨੂੰ ਕੰਨਾ, ਰਾਰਾ ਇਮਾਨਦਾਰ। ਬੱਬਾ ਨਾਣਾ ਬਣ, ਇਮਾਨਦਾਰ ਬਣ। ਐੜਾ ਧੱਦੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਪੱਪਾ ਕੱਕਾ ਅਧਿਆਪਕ, ਦੱਦੇ ਨੂੰ ਕੰਨਾ ਦਾ, ਐੜੇ ਨੂੰ ਕੰਨਾ, ਦੱਦਾ ਰਾਰਾ ਆਦਰ, ਕੱਕਾ ਰਾਰਾ ਕਰ, ਅਧਿਆਪਕ ਦਾ ਆਦਰ ਕਰ। ਈੜੀ ਨੂੰ ਸਿਹਾਰੀ, ਮੰਮਾ ਤਤੇ ਨੂੰ ਸਿਹਾਰੀ, ਹਾਹੇ ਨੂੰ ਕੰਨਾ, ਨੰਨਾ ਇਮਤਿਹਾਨ, ਪੱਪੇ ਨੂੰ ਕੰਨਾ, ਸੱਸਾ ਪਾਸ, ਕੱਕਾ ਰਾਰਾ ਕਰ, ਇਮਤਿਹਾਨ ਪਾਸ ਕਰ।
ਈੜੀ ਨੂੰ ਸਿਹਾਰੀ, ਮੰਮੇ ਨੂੰ ਕੰਨਾ, ਰਾਰਾ ਤੱਤਾ ਇਮਾਰਤ, ਪੱਪਾ ਹਾਹੇ ਨੂੰ ਸਿਹਾਰੀ, ਲੱਲਾ ਵਾਵੇ ਨੂੰ ਕੰਨਾ ਪਹਿਲਵਾਨ, ਬੱਬਾ ਬੱਬੇ ਨੂੰ ਸਿਹਾਰੀ, ਸੱਸਾ ਤੱਤਾ ਰਾਰੇ ਨੂੰ ਕੰਨਾ ਬਿਸਤਰਾ, ਵਾਵੇ ਨੂੰ ਸਿਹਾਰੀ, ਦੱਦੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਲੱਲੇ ਨੂੰ ਕੰਨਾ ਵਿਦਿਆਲਿਆ, ਐੜਾ ਧੱਦੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਪੱਪਾ ਕੱਕਾ ਅਧਿਆਪਕ, ਈੜੀ ਨੂੰ ਸਿਹਾਰੀ, ਤੱਤੇ ਨੂੰ ਸਿਹਾਰੀ, ਹਾਹੇ ਨੂੰ ਕੰਨਾ, ਸੱਸੇ ਨੂੰ ਸਿਹਾਰੀ, ਕੱਕਾ ਇਤਿਹਾਸਕ, ਈੜੀ ਨੂੰ ਸਿਹਾਰੀ, ਨੰਨਾ ਕੱਕੇ ਨੂੰ ਕੰਨਾ, ਰਾਰਾ ਇਨਕਾਰ, ਐੜਾ ਭੱਬੇ ਨੂੰ ਸਿਹਾਰੀ, ਮੰਮੇ ਨੂੰ ਕੰਨਾ, ਨੰਨਾ ਅਭਿਮਾਨ, ਟੈਂਕਾ ਹਾਹੇ ਨੂੰ ਸਿਹਾਰੀ, ਕੱਕਾ ਦੱਦੇ ਨੂੰ ਕੰਨਾ ਟਹਿਕਦਾ, ਮੰਮਾ ਮੰਮੇ ਨੂੰ ਸਿਹਾਰੀ, ਹਾਹਾ ਰਾਰਾ ਬੱਬੇ ਨੂੰ ਕੰਨਾ, ਨੰਨਾ ਮਿਹਰਬਾਨ, ਐੜਾ ਧੱਦੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਪੱਪਾ ਕੱਕਾ ਅਧਿਆਪਕ, ਈੜੀ ਨੂੰ ਸਿਹਾਰੀ, ਕੱਕਾ ਰਾਰਾ ਰਾਰੇ ਨੂੰ ਕੰਨਾ ਇਕਰਾਰ, ਮੰਮਾ ਹਾਹੇ ਨੂੰ ਸਿਹਾਰੀ, ਮੰਮੇ ਨੂੰ ਕੰਨਾ, ਨੰਨਾ ਮਹਿਮਾਨ, ਮੰਮਾ ਹਾਹੇ ਨੂੰ ਸਿਹਾਰੀ, ਕੱਕਾ ਦੱਦੇ ਨੂੰ ਕੰਨਾ ਮਹਿਕਦਾ, ਦੱਦਾ ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ, ਵਾਵੇ ਨੂੰ ਕੰਨਾ, ਨੰਨਾ ਦਇਆਵਾਨ, ਈੜੀ ਨੂੰ ਸਿਹਾਰੀ, ਤੱਤੇ ਨੂੰ ਸਿਹਾਰੀ, ਹਾਹੇ ਨੂੰ ਕੰਨਾ, ਸੱਸੇ ਨੂੰ ਸਿਹਾਰੀ, ਕੱਕਾ ਇਤਿਹਾਸਕ, ਈੜੀ ਨੂੰ ਸਿਹਾਰੀ, ਜ਼ਜ਼ਾ ਹਾਹੇ ਨੂੰ ਕੰਨਾ, ਰਾਰਾ ਇਜ਼ਹਾਰ, ਐੜਾ ਹਾਹੇ ਨੂੰ ਸਿਹਾਰੀ, ਸੱਸੇ ਨੂੰ ਕੰਨਾ, ਨੰਨਾ ਅਹਿਸਾਨ, ਚੱਚਾ ਹਾਹੇ ਨੂੰ ਸਿਹਾਰੀ, ਕੱਕਾ ਦੱਦਾ ਦੱਦੇ ਨੂੰ ਕੰਨਾ ਚਹਿਕਦਾ, ਪੱਪਾ ਹਾਹੇ ਨੂੰ ਸਿਹਾਰੀ, ਲੱਲਾ ਵਾਵੇ ਨੂੰ ਕੰਨਾ, ਨੰਨਾ ਪਹਿਲਵਾਨ, ਸੱਸੇ ਨੂੰ ਕੰਨਾ, ਹਾਹੇ ਨੂੰ ਸਿਹਾਰੀ, ਤੱਤਾ ਕੱਕੇ ਨੂੰ ਕੰਨਾ, ਰਾਰਾ ਸਾਹਿਤਕਾਰ, ਕੱਕੇ ਨੂੰ ਸਿਹਾਰੀ, ਰਾਰਾ ਦੱਦੇ ਨੂੰ ਕੰਨਾ, ਰਾਰਾ ਕਿਰਦਾਰ, ਈੜੀ ਨੂੰ ਸਿਹਾਰੀ, ਨੰਨਾ ਸੱਸੇ ਨੂੰ ਕੰਨਾ, ਨੰਨਾ ਇਨਸਾਨ, ਸੱਸਾ ਹਾਹੇ ਨੂੰ ਸਿਹਾਰੀ, ਕੱਕਾ ਦੱਦੇ ਨੂੰ ਕੰਨਾ ਸਹਿਕਦਾ, ਈੜੀ ਨੂੰ ਸਿਹਾਰੀ, ਮੰਮਾ ਤੱਤਾ ਤੱਤੇ ਨੂੰ ਸਿਹਾਰੀ, ਹਾਹੇ ਨੂੰ ਕੰਨਾ, ਨੰਨਾ ਇਮਤਿਹਾਨ, ਈੜੀ ਨੂੰ ਸਿਹਾਰੀ, ਮੰਮੇ ਨੂੰ ਕੰਨਾ, ਨੰਨਾ ਦੱਦੇ ਨੂੰ ਕੰਨਾ, ਰਾਰਾ ਇਮਾਨਦਾਰ, ਵਾਵੇ ਨੂੰ ਸਿਹਾਰੀ, ਕੱਕਾ ਰਾਰਾ ਮੰਮਾ ਵਿਕਰਮ, ਮੰਮੇ ਨੂੰ ਸਿਹਾਰੀ, ਹਾਹਾ ਨੰਨਾ ਤੱਤਾ ਮਿਹਨਤ, ਕੱਕਾ ਰਾਰਾ ਕਰ, ਵਿਕਰਮ ਮਿਹਨਤ ਕਰ, ਈੜੀ ਨੂੰ ਸਿਹਾਰੀ, ਮੰਮੇ ਨੂੰ ਕੰਨਾ, ਨੰਨਾ ਦੱਦੇ ਨੂੰ ਕੰਨਾ, ਰਾਰਾ ਇਮਾਨਦਾਰ, ਬੱਬਾ ਨਾਣਾ ਬਣ, ਇਮਾਨਦਾਰ ਬਣ, ਐੜਾ ਧੱਦੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਪੱਪਾ ਕੱਕਾ ਅਧਿਆਪਕ, ਦੱਦੇ ਨੂੰ ਕੰਨਾ ਦਾ, ਐੜੇ ਨੂੰ ਕੰਨਾ, ਦੱਦਾ ਰਾਰਾ ਆਦਰ, ਕੱਕਾ ਰਾਰਾ ਕਰ, ਅਧਿਆਪਕ ਦਾ ਆਦਰ ਕਰ, ਈੜੀ ਨੂੰ ਸਿਹਾਰੀ, ਮੰਮਾ ਤੱਤੇ ਨੂੰ ਸਿਹਾਰੀ, ਹਾਹੇ ਨੂੰ ਕੰਨਾ, ਨੰਨਾ ਇਮਤਿਹਾਨ, ਪੱਪੇ ਨੂੰ ਕੰਨਾ, ਸੱਸਾ ਪਾਸ, ਕੱਕਾ ਰਾਰਾ ਕਰ, ਇਮਤਿਹਾਨ ਪਾਸ ਕਰ। ਹਾਂਜੀ। ਇਮਾਰਤ, ਪਹਿਲਵਾਨ, ਬਿਸਤਰਾ, ਵਿਦਿਆਲਿਆ, ਅਧਿਆਪਕ, ਇਤਿਹਾਸਕ, ਇਨਕਾਰ, ਅਭਿਮਾਨ, ਟਹਿਕਦਾ, ਮਿਹਰਬਾਨ, ਅਧਿਆਪਕ।
ਇਕਰਾਰ, ਮਹਿਮਾਨ, ਮਹਿਕਦਾ, ਦਇਆਵਾਨ, ਇਤਿਹਾਸਕ, ਇਜ਼ਹਾਰ, ਅਹਿਸਾਨ, ਚਹਿਕਦਾ, ਪਹਿਲਵਾਨ, ਸਾਹਿਤਕਾਰ, ਕਿਰਦਾਰ, ਇਨਸਾਨ, ਸਹਿਕਦਾ, ਇਮਤਿਹਾਨ, ਇਮਾਨਦਾਰ। ਵਿਕਰਮ, ਮਿਹਨਤ ਕਰ, ਇਮਾਨਦਾਰ ਬਣ, ਅਧਿਆਪਕ ਦਾ ਆਦਰ ਕਰ, ਇਮਤਿਹਾਨ ਪਾਸ ਕਰ। ਧੰਨਵਾਦ।